ਸੋ ਅੱਜ ਜੋ ਅਸੀਂ ਤੁਹਾਨੂੰ ਘਟਨਾ ਦੱਸਣ ਜਾ ਰਹੇ ਹਾਂ, ਉਹ ਜਦ ਤੁਸੀਂ ਸੁਣੋਗੇ ਤਾਂ ਤੁਸੀਂ ਆਪ ਆਪਣੇ ਮੱਥੇ ਤੇ ਹੱਥ ਮਾਰ ਕੇ ਕਹੋਗੇ ਕਿ ਇਨਸਾਨੀਅਤ ਜਿਹੜੀ ਹੈ ਜਮਾਂ ਹੀ ਜਿਹੜੀ ਹੈ ਮਰਦੀ ਜਾ ਰਹੀ ਹੈ। ਇਸ ਦੁਨੀਆ ਦੇ ਵਿੱਚ ਸਿਰਫ ਪੈਸਾ ਹੀ ਸਭ ਕੁਝ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਕੀ ਹਾਲਤ ਹੈ। ਉੱਪਰੋਂ ਇਹਨਾਂ ਦਾ ਮੋਬਾਈਲ ਜਿਹੜਾ ਹੈ ਉਹ ਚੱਕ ਕੇ ਲੈ ਗਿਆ ਨੌਜਵਾਨ। ਤੇ ਲੋਕੀ ਰੱਬ ਤੋਂ ਵੀ ਨਹੀਂ ਡਰਦੇ, ਇਨਸਾਨੀਅਤ ਖਤਮ ਹੁੰਦੀ ਜਾ ਰਹੀ ਹੈ। ਸੋ ਪਿਛਲੇ ਦਿਨਾਂ ਤੋਂ ਰਾਜਪੁਰਾ ਇਲਾਕੇ ਦੇ ਵਿੱਚ ਲਗਾਤਾਰ ਚੋਰੀਆਂ ਦੀ ਵਾਰਦਾਤਾਂ ਦੇ ਵਿੱਚ ਵਾਧਾ ਹੁੰਦਾ ਚਲਾ ਜਾ ਰਿਹਾ ਹੈ। ਸੋ ਕੱਲ ਅਸੀਂ ਤੁਹਾਨੂੰ ਦੋ ਦੁਕਾਨਾਂ ਦੇ ਵਿੱਚ ਚੋਰੀ ਦੀ ਵਾਰਦਾਤਾਂ ਦਿਖਾਈ ਸੀ ਕਿ ਕਿਸ ਤਰ੍ਹਾਂ ਇੱਕ ਸ਼ਾਤਰ ਨੌਜਵਾਨ ਚੋਰ ਨੇ ਕਿਸ ਤਰ੍ਹਾਂ ਦੋ ਦੁਕਾਨਾਂ ਦੇ ਅੰਦਰ ਵੜ ਕੇ ਦੁਕਾਨਦਾਰਾਂ ਨੂੰ ਆਪਣੀ ਗੱਲਾਂ ਦੇ ਵਿੱਚ ਲਾ ਕੇ ਉਹਨਾਂ ਦੇ ਮੋਬਾਈਲ ਜਿਹੜੇ ਹੈ ਚੋਰੀ ਕੀਤੇ ਸੀ। ਸੋ ਅੱਜ ਜੋ ਅਸੀਂ ਤੁਹਾਨੂੰ ਘਟਨਾ ਦੱਸਣ ਜਾ ਰਹੇ ਹਾਂ, ਉਹ ਜਦ ਤੁਸੀਂ ਸੁਣੋਗੇ ਤਾਂ ਤੁਸੀਂ ਆਪ ਆਪਣੇ ਮੱਥੇ ਤੇ ਹੱਥ ਮਾਰ ਕੇ ਕਹੋਗੇ ਕਿ ਇਨਸਾਨੀਅਤ ਜਿਹੜੀ ਹੈ ਜਮਾਂ ਹੀ ਜਿਹੜੀ ਹੈ ਮਰਦੀ ਜਾ ਰਹੀ ਹੈ। ਇਸ ਦੁਨੀਆ ਦੇ ਵਿੱਚ ਸਿਰਫ ਪੈਸਾ ਹੀ ਸਭ ਕੁਝ ਹੈ, ਸਿਰਫ ਇਹ ਮੋਬਾਈਲ ਵਗੈਰਾ ਹੀ ਸਭ ਕੁਝ ਹੈ, ਇਨਸਾਨੀਅਤ ਦਾ ਖਾਤਮਾ ਜਿਹੜਾ ਹੈ ਇਸ ਦੁਨੀਆ ਦੇ ਵਿੱਚ ਹੁੰਦਾ ਜਾ ਰਿਹਾ ਹੈ। ਸੋ ਤੁਸੀਂ ਲਗਾਤਾਰ CCTV footage ਦੇ ਵਿੱਚ ਤੁਹਾਨੂੰ ਲਗਾਤਾਰ ਦਿਖਾਇਆ ਜਾ ਰਿਹਾ ਹੈ ਕਿ ਹਸਪੀਟਲ ਦੇ ਵਿੱਚ ਇੱਕ ਮਾਤਾ ਜੀ ਜਿਹੜੇ ਹੈ ਉਹ ਜ਼ੇਰੇ ਇਲਾਜ ਹੈ, ਇਲਾਜ ਕਰਵਾ ਰਹੇ ਆਪਣਾ, ਤੇ ਇੱਕ ਨੌਜਵਾਨ ਜਿਹੜਾ ਹੈ ਉਹ ਵਾਰਡ ਦੇ ਅੰਦਰ ਵੜਦਾ ਹੈ ਤੇ ਪਹਿਲਾਂ ਉਹ ਇੱਧਰ ਉੱਧਰ ਦੇਖਦਾ ਹੈ, ਉਹਨੂੰ ਜਦ ਲੱਗਦਾ ਵੀ ਕੋਈ ਉਸ ਨੂੰ ਨਹੀਂ ਦੇਖ ਰਿਹਾ ਤਾਂ ਉਹ ਮਾਤਾ ਜੀ ਦਾ ਜਿਹੜਾ ਮੋਬਾਈਲ ਸਰਾਣੇ ਦੇ ਕੋਲ ਪਿਆ ਹੈ, ਉਹ ਚੱਕ ਕੇ ਜਿਹੜਾ ਹੈ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਸੋ ਇਸ ਘਟਨਾ ਨੂੰ ਦੇਖ ਕੇ ਤੁਸੀਂ ਕੀ ਕਹੋਗੇ? ਸ਼ਹਿਰ ਦੇ ਵਿੱਚ ਲਗਾਤਾਰ ਜਿਹੜੇ ਹੈ ਚੋਰ ਜਿਹੜੇ ਹੈ ਉਹ ਪੂਰੀ ਤਰ੍ਹਾਂ ਐਕਟਿਵ ਹੋਏ ਹੋਏ ਹੈ ਤੇ ਲੋਕਾਂ ਦਾ ਜੀਣਾ ਹਰਾਮ ਇਹਨਾਂ ਨੇ ਕੀਤਾ ਹੋਇਆ ਹੈ ਤੇ ਨਸ਼ੇ ਦੀ ਪੂਰਤੀ ਵਾਸਤੇ ਜਿਹੜਾ ਹੈ ਛੋਟੀ ਛੋਟੀ ਚੋਰੀਆਂ ਨੂੰ ਅੰਜਾਮ ਦੇ ਰਹੇ ਹੈ ਤੇ ਜੇ ਕੋਈ ਬੰਦਾ ਇਹਨਾਂ ਦਾ ਵਿਰੋਧ ਕਰਦਾ ਤਾਂ ਇਹ ਆਪਣੇ ਬਰਛੇ ਕੱਢ ਕੇ ਉਹਨਾਂ ਨੂੰ ਮਾਰਨ ਦੇ ਵਿੱਚ ਵੀ ਗੁਰੇਜ਼ ਨਹੀਂ ਕਰਦੇ। ਸੋ ਅਸੀਂ ਉਸੇ ਪਰਿਵਾਰ ਦੇ ਕੋਲ ਆਏ ਹਾਂ। ਤੁਸੀਂ ਦੇਖ ਸਕਦੇ ਹੋ ਕਿ ਮਾਤਾ ਜੀ ਬਿਮਾਰ ਪਏ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਕੀ ਹਾਲਤ ਹੈ। ਉੱਪਰੋਂ ਇਹਨਾਂ ਦਾ ਮੋਬਾਈਲ ਜਿਹੜਾ ਹੈ ਉਹ ਚੱਕ ਕੇ ਲੈ ਗਿਆ ਨੌਜਵਾਨ। ਤੇ ਲੋਕੀ ਰੱਬ ਤੋਂ ਵੀ ਨਹੀਂ ਡਰਦੇ, ਇਨਸਾਨੀਅਤ ਖਤਮ ਹੁੰਦੀ ਜਾ ਰਹੀ ਹੈ। ਇਹ ਇਹਨਾਂ ਦੇ ਹਸਬੈਂਡ ਹੈਗੇ ਜਿਨ੍ਹਾਂ ਨੇ ਸਾਨੂੰ ਸੰਪਰਕ ਕੀਤਾ, ਇਹਨਾਂ ਨੇ ਸਾਨੂੰ ਸਾਰੀ ਘਟਨਾ ਬਾਰੇ ਦੱਸਿਆ। ਸੋ ਸਾਨੂੰ ਬੜਾ ਅਫਸੋਸ ਹੈ ਕਿ ਇਸ ਤਰ੍ਹਾਂ ਦੀ ਘਟਨਾਵਾਂ ਵੀ ਜਿਹੜੀ ਹੈ ਸ਼ਹਿਰ ਦੇ ਵਿੱਚ ਲਗਾਤਾਰ ਦੇਖਣ ਨੂੰ ਮਿਲ ਰਹੀਆਂ। ਸੋ ਆਪਾਂ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਚਾਹੋਗੇ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਬਲਦੇਵ ਜੀ, ਕੀ ਘਟਨਾ ਹੋਈ ਹੈ ਸਾਰੀ, ਇਹ ਦੱਸੋ।
ਇਹ ਜੀ ਰਾਤ 11:15 ਵਜੇ ਦਾ ਟਾਈਮ ਸੀਗਾ। ਇਹ ਗੁਰੂ ਨਾਨਕ ਹਸਪੀਟਲ ਦੇ ਵਿੱਚ ਐਡਮਿਟ ਸੀਗੇ।
ਹਾਂਜੀ ਹਾਂਜੀ
ਤੇ ਮੈਨੂੰ ਕੋਈ ਫੋਨ ਆਇਆ, ਮੈਂ ਕਿਸੇ ਨੂੰ ਮਿਲਣ ਵਾਸਤੇ ਬਾਹਰ ਗਿਆ।
ਹੂੰ ਹੂੰ
ਬਸ ਉਹਦੇ ਵਿੱਚ ਹੀ ਬੰਦਾ CCTV ਮੁਤਾਬਕ ਬਾਹਰੋਂ ਗਿਆ ਹੈਗਾ।
ਹੂੰ ਹੂੰ ਹੂੰ
ਬਾਹਰੋਂ ਜਾ ਕੇ ਉਸਨੇ ਪਹਿਲਾਂ ਦੂਜੀਆਂ ਵਾਰਡਾਂ 'ਚ ਗਿਆ, ਰਾਊਂਡ ਮਾਰ ਕੇ ਉਸ ਤੋਂ ਬਾਅਦ ਇਹ ICG 2 ਵਿੱਚ ਆ ਗਿਆ ਹੈਗਾ। ਉੱਥੇ ਫਸਟ 'ਤੇ ਸਾਡਾ ਹੀ ਬੈੱਡ ਲੱਗਿਆ ਹੋਇਆ ਸੀਗਾ ਅਤੇ ਉੱਥੇ ਮੋਬਾਇਲ ਚਾਰਜਿੰਗ 'ਤੇ ਲਾਇਆ ਹੋਇਆ ਸੀਗਾ ਅਸੀਂ, ਜੋ ਕਿ ਨਵਾਂ ਮੋਬਾਇਲ ਹੈ।
ਹੂੰ ਹੂੰ ਠੀਕ ਹੈ।
ਅਤੇ ਉਹ ਬੰਦਾ ਬੜੇ ਆਰਾਮ ਨਾਲ ਮੋਬਾਇਲ ਚੱਕਦਾ ਹੈ ਅਤੇ ਆਰਾਮ ਨਾਲ ਉੱਥੋਂ ਹੋਸਪਿਟਲ ਤੋਂ ਬਾਹਰ ਹੋ ਜਾਂਦਾ ਹੈ।
ਹੂੰ ਹੂੰ ਹੂੰ
ਇਹ ਬਿਲਕੁਲ ਵੀ ਹੋਸਪਿਟਲ ਦੇ ਵਿੱਚ ਮਰੀਜ਼ਾਂ ਨੂੰ ਵੀ ਨਹੀਂ ਬਖਸ਼ ਰਹੇ, ਕੋਈ ਇਨਸਾਨੀਅਤ ਨਹੀਂ ਇਹਨਾਂ ਲੋਕਾਂ 'ਚ।
ਹੂੰ ਹੂੰ
ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਇਹੋ ਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਤੁਸੀਂ ਇਸ ਬਾਰੇ ਕੋਈ ਪੁਲਿਸ ਨੂੰ ਰਿਪੋਰਟ ਲਿਖਾਈ ਹੋਵੇ?
ਇਸ ਬਾਰੇ ਅਸੀਂ ਪੁਲਿਸ ਨੂੰ ਰਿਪੋਰਟ ਲਿਖਾ ਚੁੱਕੇ ਹਾਂ ਅਤੇ ਪੁਲਿਸ ਨੇ ਸਾਨੂੰ ਇੰਨਾ ਕੁ ਵਿਸ਼ਵਾਸ ਦਿਵਾਇਆ ਵੀ ਅਸੀਂ ਆਪਣੇ ਲੈਵਲ 'ਤੇ ਇਹਦੀ ਭਾਲ ਕਰਦੇ ਹਾਂ। ਅਸੀਂ ਫੁਟੇਜ ਵੀ ਦਿੱਤੀ ਆ, ਪੁਲਿਸ ਨੂੰ ਵੀ ਦੇ ਚੁੱਕੇ ਹਾਂ।
ਹੂੰ ਹੂੰ ਤੇ ਜਿਸ ਤਰ੍ਹਾਂ ਉਸ ਵਿੱਚ ਦਿਖ ਰਿਹਾ ਹੈ ਕਿ ਚਿਹਰਾ ਉਸ ਚੋਰ ਦਾ ਸਰੇਆਮ ਨਜ਼ਰ ਆ ਰਿਹਾ ਪੂਰਾ, ਤੇ ਹਜੇ ਤੱਕ ਕੋਈ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੋਵੇ?
ਨਹੀਂ, ਅਜੇ ਤੱਕ ਪੁਲਿਸ ਦਾ ਕੋਈ ਫੋਨ ਨਹੀਂ ਆਇਆ। ਸਾਡੇ ਮੋਬਾਇਲ ਨੰਬਰ ਵੀ ਤਿੰਨ ਉੱਥੇ ਅਸੀਂ ਲਿਖਾ ਕੇ ਆਏ ਹੋਏ ਹਾਂ, ਬਟ ਹੁਣ ਤੱਕ ਕੁਛ ਵੀ ਮੈਸੇਜ ਨਹੀਂ ਆਇਆ ਨਾ ਕੋਈ ਕੁਛ।
ਹੂੰ ਹੂੰ ਤੇ ਜਦ ਮਾਤਾ ਜੀ ਦਾ ਮੋਬਾਈਲ ਉਹ ਚੋਰੀ ਕਰ ਰਿਹਾ, ਆਪਾਂ ਕਿੱਥੇ ਗਏ ਹੋਏ ਸੀ? ਉਹਨਾਂ ਦੇ ਨਾਲ ਕੋਈ ਹੈ ਨਹੀਂ ਸੀ?
ਉਸ ਟਾਈਮ ਬੇਟੀ ਸੁੱਤੀ ਹੋਈ ਸੀਗੀ ਨਾਲ ਨੀਚੇ, ਅਤੇ ਉਹ ਬਾਕੀ ਵੀ ਪੇਸ਼ੈਂਟ ਸੋਏ ਹੋਏ ਸੀਗੇ।
ਹਾਂਜੀ ਹਾਂਜੀ
ਮੈਨੂੰ ਇਹ ਰਾਤ 11:15 ਵਜੇ ਦਾ ਟਾਈਮ ਹੈ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ? ਅੱਛਾ ਜੀ, 11:15 ਵਜੇ ਦਾ ਟਾਈਮ ਹੈ।
ਹਾਂਜੀ ਹਾਂਜੀ,
ਤੇ ਕੀ ਤੁਸੀਂ ਦੇਖਦੇ ਹੋ ਰੋਜ਼ ਰਾਜਪੁਰੇ ਸ਼ਹਿਰ ਦੇ ਵਿੱਚ ਚੋਰੀ ਦੀ ਵਾਰਦਾਤਾਂ ਵੱਧਦੀਆਂ ਜਾ ਰਹੀਆਂ?
ਬਿਲਕੁਲ ਵੱਧਦੀਆਂ ਜਾ ਰਹੀਆਂ ਜੀ। ਉਸ ਤੋਂ ਪਹਿਲਾਂ ਉਸੇ ਦਿਨ ਦਿਨ ਵਿੱਚ ਉੱਥੇ ਗੌਰਮੈਂਟ ਸਕੂਲ ਦੇ ਕੋਲ, ਮਹਿੰਦਰਗੰਜ ਕੋਲ ਵੀ ਬਹੁਤ ਹੱਲਾ ਹੋਇਆ, ਇੱਕ ਛੋਟੇ ਜਿਹੇ ਬੱਚੇ ਤੋਂ ਮੋਬਾਇਲ ਖੋਇਆ ਗਿਆ।
ਹਾਂਜੀ
ਉਸ ਤੋਂ ਬਾਅਦ ਪੂਰਬਾ ਟੇਲਰ ਦਾ ਸੁਣਨ ਵਿੱਚ ਆਇਆ ਹੈਗਾ ਜੀ। ਉਸ ਤੋਂ ਬਾਅਦ ਸਿੰਘ ਸਭਾ ਰੋਡ 'ਤੇ ਵੀ ਮੋਬਾਇਲਾਂ ਦਾ ਕੁਛ ਰੌਲਾ ਪਿਆ, ਦਿਨੇਸ਼ ਮੈਡੀਕਲ ਦੇ ਨਾਂ ਤੋਂ ਕੁਛ ਇੱਦਾਂ ਕਰਕੇ।
ਹਾਂਜੀ ਹਾਂਜੀ ਹਾਂਜੀ।
ਬਹੁਤ ਜ਼ਿਆਦਾ ਆਤੰਕ ਹੈ ਜੀ ਇਹਨਾਂ ਦਾ, ਚੋਰਾਂ ਦਾ ਰਾਜਪੁਰੇ ਵਿੱਚ। ਪ੍ਰਸ਼ਾਸਨ ਨੂੰ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ।
ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਦਾ ਕੋਈ ਸਮਾਨ ਜਾਂਦਾ, ਕੀਮਤੀ ਸਮਾਨ ਬੜੇ ਮਿਹਨਤ ਦੇ ਨਾਲ ਉਹਨਾਂ ਵੱਲੋਂ ਕਮਾਇਆ ਜਾਂਦਾ, ਤੇ ਚੋਰ ਜਿਹੜੇ ਹੈ 1 ਮਿੰਟ ਤੋਂ ਪਹਿਲਾਂ ਜਿਹੜਾ ਹੈ ਉਹ ਲੈ ਕੇ ਰਫੂ ਚੱਕਰ ਹੋ ਜਾਂਦੇ ਆ, ਤੇ ਉਹ ਇਹ ਵੀ ਨਹੀਂ ਦੇਖਦੇ ਕਿ ਅਸੀਂ ਹਸਪੀਟਲ। ਹੁਣ ਦੇਖੋ ਤੁਸੀਂ ਕਿ ਸ਼ਹਿਰ ਦੇ ਵਿੱਚ ਦੁਕਾਨਾਂ ਦੇ ਵਿੱਚ ਇਹ ਚੋਰ ਤਾਂ ਐਕਟਿਵ ਸੀ ਹੀ, ਹੁਣ ਹਸਪੀਟਲਾਂ ਨੂੰ ਜਿਹੜਾ ਆਪਣਾ ਨਿਸ਼ਾਨਾ ਲਗਾਤਾਰ ਬਣਾ ਰਹੇ ਆ, ਤੇ ਹਸਪੀਟਲਾਂ ਦੇ ਵਿੱਚ ਮਰੀਜ਼ ਲੇਟਾ ਹੈ, ਉਹਦਾ ਹਰੇਕ ਬੰਦੇ ਕੋਲ ਕੋਈ ਨਾ ਕੋਈ ਮੋਬਾਈਲ ਜ਼ਰੂਰ ਹੁੰਦਾ ਹੈ ਆਪਣੇ ਪਰਿਵਾਰ ਦੇ ਨਾਲ ਸੰਪਰਕ ਕਰਨ ਵਾਸਤੇ। ਜੇ ਉਹ ਲੈ ਕੇ ਉਹਨਾਂ ਦੇ ਸਾਹਮਣੇ ਵੀ ਭੱਜ ਜਾਵੇ, ਜੇ ਉਹ ਦੇਖ ਵੀ ਰਿਹਾ ਤੇ ਉਹਨਾਂ ਦੇ ਸਾਹਮਣੇ ਉਹ ਕਿਸ ਤਰ੍ਹਾਂ ਭੱਜ ਸਕਦੇ ਆ, ਤੇ ਇੱਕ ਬੇਬਸ ਮਰੀਜ਼ ਕੀ ਕਰ ਪਾਏਗਾ? ਮਾਤਾ ਜੀ ਦੇਖ ਲੈਂਦੇ ਆ ਜੇ ਮਾਤਾ ਜੀ ਕੁਝ ਦੱਸ। ਮਾਤਾ ਜੀ, ਕੀ ਕਹਿਣਾ ਚਾਹੋਗੇ ਜੋ ਇਹ ਘਟਨਾ ਹੋਈ ਹੈ, ਕੀ ਤੁਹਾਨੂੰ ਲੱਗ ਰਿਹਾ ਹੈ, ਤੁਸੀਂ ਕਿਸ ਤਰ੍ਹਾਂ
ਅਸੀਂ ਸੁੱਤੇ ਪਏ ਸੀ ਤੇ ਸਾਡਾ ਮੋਬਾਇਲ ਕੁੜੀ ਦਾ ਚੁੱਕ ਕੇ ਲੈ ਗਏ ਨੇ।
ਹਾਂਜੀ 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 ਹਾਂਜੀ।
17,000 ਦਾ ਹੋਣ ਡਿਆ ਸੀ।
ਅੱਛਾ ਜੀ।
ਪਹਿਲੀ ਕਿਸ਼ਤ ਵੀ ਨਹੀਂ ਭਰੀ ਅਜੇ।
ਅੱਛਾ ਜੀ।
ਹੋਰ ਹੁਣ ਅਸੀਂ ਕਿੱਥੋਂ ਕਿਸ਼ਤਾਂ ਭਰਾਂਗੇ?
ਬੇਟੀ ਤੁਹਾਨੂੰ ਪੁੱਛਣ ਆਈ ਹੋਣੀ ਮੇਰੇ ਖਿਆਲ ਨਾਲ ਤੁਹਾਡਾ ਹਾਲ ਚਾਲ।
ਹਾਂਜੀ, ਉਹ ਮੇਰੇ ਕੋਲ ਆਈ ਸੀ ਮੈਨੂੰ ਮਿਲਣ ਅਤੇ ਉਹ ਮੋਬਾਇਲ ਲੈ ਗਏ ਨੇ ਉਹਦਾ ਵਿਚਾਰੀ ਦਾ ਚੁੱਕ ਕੇ।
ਹਾਂਜੀ ਹਾਂਜੀ। ਨੁਕਸਾਨ ਹੋ ਗਿਆ।
ਹਾਂਜੀ, ਅਸੀਂ ਹੁਣ ਕੀ ਕਰਾਂਗੇ?
ਸੋ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਬੇਟੀ ਜਿਹੜੀ ਹੈ ਬਾਹਰੋਂ ਇਹਨਾਂ ਨੂੰ ਪੁੱਛਣ ਵਾਸਤੇ ਆਈ ਹੈ ਕਿ ਮਾਤਾ ਜੀ ਸਾਡੇ ਬਿਮਾਰ ਹੈ, ਪੁੱਛਣ ਵਾਸਤੇ ਹਸਪੀਟਲ ਦੇ ਵਿੱਚ ਆਈ ਹੈ ਤਾਂ ਉਹਦਾ ਮੋਬਾਈਲ ਜਿਹੜਾ ਹੈ ਚੋਰੀ ਹੋ ਜਾਣਾ ਇੱਕ ਬੜੀ ਸ਼ਰਮਨਾਕ ਘਟਨਾ ਦੇਖੀ ਜਾ ਰਹੀ ਹੈ। ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਤੇ ਇਸ ਨੂੰ ਵੱਧ ਤੋਂ ਵੱਧ ਜਿਹੜਾ ਹੈ ਸ਼ੇਅਰ ਕਰੋ ਤਾਂ ਕਿ ਪੁਲਿਸ ਪ੍ਰਸ਼ਾਸਨ ਥੋੜ੍ਹਾ ਜਿਹਾ ਐਕਟਿਵ ਹੋਵੇ ਤੇ ਇਹੋ ਜਿਹੇ ਚੋਰਾਂ ਤੇ ਨੱਥ ਪਾਈ ਜਾ ਸਕੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।